ਦੋਸਤੋ, ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਪਿੰਡ ਬਹਿਬਲ ਤੋਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ। ਉਹ ਵੀਡੀਓ ਵੀ ਸਾਡੇ ਚੈਨਲ ਤੇ ਵਾਇਰਲ ਹੁੰਦੀ ਹੈ ਕਿ ਜਿਹੜਾ ਇੱਕ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਬੇਸ਼ੱਕ ਭਾਵੇਂ ਹਜੇ ਦੂਰ ਹੈ, ਪਰ ਵਿਧਾਨ ਸਭਾ ਦੀ ਤਿਆਰੀ ਦੇ ਵਿੱਚ ਆਪਣੇ ਆਪਣੇ ਪਾਰਟੀਆਂ ਦੇ ਉਮੀਦਵਾਰ ਜਿਹੜੇ ਪਾਰਟੀ ਨੂੰ ਅੱਗੇ ਵਧਣ ਦੇ ਲਈ ਤਿਆਰੀਆਂ ਕਰ ਰਹੇ ਨੇ, ਤਾਂ ਉੱਥੇ ਹੀ ਅਸੀਂ ਪਿਛਲੇ ਵਾਰੀ ਇੱਕ ਜਿਹੜੇ ਕਿ ਸਰਪੰਚ ਨੇ ਫਰੀਦਕੋਟ ਦਿਹਾਤੀ ਦੇ ਸਫਰੀ, ਔਰ ਉਹਨਾਂ ਨੇ ਇੱਕ ਗੱਲਬਾਤ ਹੋਈ ਸੀ ਕਿ ਉਹਨਾਂ ਨੇ ਦੱਸਿਆ ਸੀ ਕਿ ਜਿਹੜਾ ਮੇਰਾ ਪਿਛਲਾ ਪਿੰਡ ਬਹਿਬਲ ਕਲਾਂ, ਤਾਂ ਉਹਦੇ ਤੇ ਕੁਝ ਲੋਕਾਂ ਨੇ ਕਮਿੰਟ ਕਰਕੇ ਕਿਹਾ ਸੀਗਾ ਕਿ ਇਹਨਾਂ ਦਾ ਪਿੰਡ ਬਹਿਬਲ ਨਹੀਂ ਹੈਗਾ। ਪਰ ਅੱਜ ਅਸੀਂ ਖੜੇ ਹਾਂ ਬਹਿਬਲ ਔਰ ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਸਫਰੀ ਦਾ ਜਿਹੜਾ ਇਸ ਪਿੰਡ ਦੇ ਨਾਲ ਕੀ ਮਤਲਬ ਕਹਿੰਦੇ ਹੁੰਦੇ ਕੀ ਲਾਗਾ ਦੇਗਾ ਪੰਜਾਬੀ ਦੇ ਵਿੱਚ ਹੈਗਾ, ਕਿ ਜਿਵੇਂ ਉਹਨਾਂ ਨੇ ਲਿਖਿਆ ਕਿ ਇਹ ਤੇ ਸਾਡੇ ਪਿੰਡ ਦਾ ਬੰਦਾ ਹੀ ਹੈ ਨਹੀਂ, ਪਰ ਉਹ ਕਹਿੰਦੇ ਕਿ ਮੇਰਾ ਜਿਹੜਾ ਜਨਮ ਵੀ ਇੱਥੋਂ ਦਾ ਹੋਇਆ। ਇੱਥੋਂ ਤੱਕ ਕਿ ਕਮੈਂਟਾਂ ਦੇ ਵਿੱਚ ਲੋਕ ਇਹ ਵੀ ਕਹਿ ਰਹੇ ਸੀ ਕਿ ਸਫਰੀ ਦਾ ਜਨਮ ਸਰਟੀਫਿਕੇਟ ਦਿਖਾਓ, ਜਦੋਂ ਕਿ ਜਨਮ ਸਰਟੀਫਿਕੇਟ ਕੀ ਹੈ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਨਾਲ ਬਜ਼ੁਰਗ ਜਿਨ੍ਹਾਂ ਨੇ ਹੱਥੀਂ ਕਿਰਤ ਕਰਦੇ ਹੁੰਦੇ ਸੀ ਇਕੱਠੇ, ਜਾਂ ਉਹਨਾਂ ਦੀ ਜਿਹੜੀ ਸਫਰੀ ਕੀ ਜਿਹੜੀ ਜ਼ਮੀਨ ਸੀਗੀ ਬਹਿਬਲ ਕਲਾਂ 'ਚ ਉਹ ਦੇ ਕੇ ਗਏ ਸੀਗੇ, ਉਹ ਵੀ ਇੱਥੇ ਮੌਜੂਦ ਹੈ ਇਸ ਟਾਈਮ, ਜਿਉਂਦੇ ਜਾਗਦੇ ਨੇ, ਜਿਨ੍ਹਾਂ ਦੀ ਉਮਰ ਲਗਭਗ ਕਹਿੰਦੇ 100 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਗੱਲ ਕਰਾਂਗੇ ਸਫਰੀ ਸਰਪੰਚ ਜੀ ਨਾਲ ਕਿ ਅੱਜ ਫੇਰ ਉਹ ਦੁਬਾਰਾ ਇਸ ਪਿੰਡ ਦੇ ਵਿੱਚ ਪਹੁੰਚੇ ਨੇ, ਕੀ ਕਹਿਣਾ ਉਹਨਾਂ ਦਾ। ਲੋਕਾਂ ਨੇ ਕਮੈਂਟ ਬੜੇ ਕੀਤੇ ਕਿ ਜਿਹੜਾ ਸਫਰੀ ਸਾਡੇ ਹਲਕੇ ਦੇ ਵਿੱਚ ਆਇਆ, ਇਹ ਨਵਾਂ ਬੰਦਾ ਹੈ, ਇਹਨੂੰ ਤਾਂ ਸਾਡੇ ਹਲਕੇ ਬਾਰੇ ਕੁਝ ਵੀ ਨਹੀਂ ਪਤਾ ਤੇ ਨਾ ਹੀ ਇਹਦਾ ਇਹ ਪਿੰਡ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮੈਂ ਨਾ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਹਰ ਵਕਤ ਗੱਲਬਾਤ ਕਰਦਾ। ਜੇ ਮੈਂ ਪਾਰਟੀ ਦੇ ਵਿੱਚ ਜਦੋਂ ਮੈਂ ਆਇਆ ਸੀਗਾ, ਪਾਰਟੀਆਂ ਵਿੱਚ ਚੱਲਿਆ, ਮੈਂ ਕੰਮ ਕੀਤਾ, ਕਦੇ ਵੀ ਮੈਂ ਕੋਈ ਵੀ ਅੱਜ ਤੱਕ ਵੀਡੀਓ ਪਾਈ ਆ, ਸਬੂਤਾਂ ਤੱਥਾਂ ਦੇ ਆਧਾਰ ਤੇ ਪਾਈ ਆ। ਔਰ ਜਿਹੜੇ ਵੀਰ ਦੇਖ ਰਹੇ ਸੀ ਜਾਂ ਕਮੈਂਟ ਕਰ ਰਹੇ ਸੀ, ਜੇ ਪੁੱਛਣਾ ਚਾਹੁੰਦੇ ਸੀ, ਤੇ ਮੈਂ ਉਹਨਾਂ ਨੂੰ ਅੱਜ ਵਿਦ ਪ੍ਰੂਫ, ਉਹ ਮੇਰਾ ਜਨਮ ਸਰਟੀਫਿਕੇਟ ਮੰਗਦੇ ਸੀ, ਕੋਈ ਕਹਿੰਦੇ ਜ਼ਮੀਨ ਦੀ ਗਰਦੌਰੀ ਜਾਂ ਜਮ੍ਹਾਂਬੰਦੀ ਦਿੱਤੀ ਜਾਵੇ। ਮੈਂ ਉਹਨਾਂ ਨੂੰ 100 ਸਾਲ ਦੇ ਸਾਡੇ ਹੇਤਰਾਮ ਜੀ, ਜਿਹੜੇ ਸਾਡੇ ਦਾਦਾ ਜੀ ਦੇ ਨਾਲ ਔਰ ਮੇਰੇ ਫਾਦਰ ਸਾਹਿਬ ਦੇ ਨਾਲ ਮੈਂ ਇੱਥੇ ਆਇਆ ਤੇ ਮੇਰੇ ਚਾਰੇ ਤਾਇਆਂ ਦੇ ਤੇ ਫਾਦਰ ਦਾ ਨਾਮ ਦੱਸਿਆ। ਉਹ ਠਾਣਾ ਜੀ, ਜਿਨ੍ਹਾਂ ਨੂੰ ਮੈਂ ਜ਼ਮੀਨ ਬਾਰੇ ਦੱਸਿਆ ਸੀ ਵੀ ਜ਼ਮੀਨ ਦੇ ਕੇ ਗਿਆ ਸੀ, ਇਹ ਹੀ ਦੱਸਣਗੇ ਤੁਹਾਨੂੰ ਮੇਰਾ ਜਨਮ ਕਿੱਥੋਂ ਦਾ, ਕਿੱਥੋਂ ਦਾ ਨਹੀਂ, ਤੇ ਸਾਡਾ ਇਹਨਾਂ ਨਾਲ ਕੀ ਰਿਸ਼ਤਾ ਜੀ ਬਹਿਬਲ ਪਿੰਡ ਨਾਲ।
ਇੱਕ ਬਹਿਬਲ ਦੇ ਵਿੱਚ ਬਹੁਤ ਵੱਡਾ ਦੁਖਾਂਤ ਹੋਇਆ ਸੀਗਾ, ਕਹਿੰਦੇ ਉਦੋਂ ਵੀ ਨਹੀਂ ਕਿਤੇ ਦਿਖਿਆ, ਕਹਿੰਦਾ ਜੇ ਉਹਦਾ ਪਿੰਡ ਸੀਗਾ ਤਾਂ ਇਹ।
ਦੇਖੋ ਜੀ, ਗੱਲ ਇਉਂ ਆ ਵੀ ਮੇਰੇ ਨਾ ਫਾਦਰ ਸਾਹਿਬ, ਮੈਂ ਅੱਗੇ ਦੱਸ ਕੇ ਠਾਣਾ ਸਾਹਿਬ ਨੂੰ ਵੀ ਬੜੇ ਵਾਰੀ ਇੱਥੋਂ ਅਸੀਂ ਗਾਂਹ ਲੰਘਣਾ ਬਠਿੰਡੇ, ਉਹਨਾਂ ਨੇ ਕਹਿਣਾ ਵੀ ਆਓ ਤੁਹਾਨੂੰ ਮਿਲਾ ਕੇ ਲਿਜਾਵਾਂ ਇੱਥੇ ਜਿਹੜੀ ਆਪਾਂ ਜ਼ਮੀਨ ਦੇ ਗਏ ਆ। ਤੇ ਮੈਂ ਫਾਦਰ ਸਾਹਿਬ ਨੇ ਕਹਿੰਦਾ ਹੁੰਦਾ ਵੀ ਦੇਖੋ ਵੀ ਉੱਥੇ ਜਾ ਕੇ ਦੁੱਖ ਹੋਣਾ ਅੱਜ ਵੀ ਜਿਹੜੀ ਆਪਾਂ ਜ਼ਮੀਨ ਦੇ ਕੇ ਪਿੰਡ ਛੱਡ ਕੇ ਚਲੇ ਗਏ ਆਪਦੇ ਪਿੰਡ ਨੂੰ ਵੇਖ ਕੇ, ਵੀ ਉਦੋਂ ਮੈਂ ਨਿੱਕਾ ਜਿਹਾ ਸੀ, ਹੋ ਸਕਦਾ ਸਾਡੀ ਸੁਰਤ ਸੰਭਲੀ ਹੁੰਦੀ ਵੀ ਅਸੀਂ ਇੱਥੇ ਪਿੰਡ 'ਚ ਹੀ ਰਹਿੰਦੇ ਅੱਜ ਤੱਕ, ਵੀ ਇਸ ਕਰਕੇ ਵੀ ਨਹੀਂ ਆਇਆ। ਤੇ ਪਰ ਹੁਣ ਕਹਿਣ ਵਾਲਿਆਂ ਤੇ ਬਹੁਤ ਕੁਝ ਕਹਿਣਾ ਵੀ, ਪਰ ਪਿੰਡ ਮੇਰਾ ਬਹਿਬਲ ਹੀ ਹੈ ਜੀ, ਤੁਹਾਨੂੰ ਸਭ ਬਜ਼ੁਰਗ ਖੜੇ ਦੱਸ ਦੇਣਗੇ ਜੀ।
ਜੀ। ਬਜ਼ੁਰਗੋ, ਕਿਵੇਂ ਦੇਖਦੇ ਹੋ, ਮਤਲਬ ਜਦੋਂ ਲੋਕ ਗੱਲਾਂ ਕਰਦੇ ਕਿ ਇਹਨਾਂ ਦਾ ਤਾਂ ਪਿੰਡ ਹੈ ਨਹੀਂ, ਇਹ ਕਿਹਦਾ, ਕਹਿੰਦਾ ਪਤਾ ਨਹੀਂ ਕਿਹਦਾ ਕੁਛ ਹੈ।
ਜੰਮੇ ਜਾਏ ਇੱਥੋਂ ਦੇ ਹੈ।
ਹਾਂ।
ਇਹ ਤਾਂ ਸਾਡੇ ਪਿੰਡ ਦੇ ਹੀ ਜੰਮੇ ਜਾਏ ਹੈ।
ਜੀ।
ਤੇ ਆ ਪੈਲੀ ਸੀ ਇਹਨਾਂ ਦੀ।
ਜੀ।
ਤੇ ਸਭ ਕੁਝ ਸਾਰਾ ਹੀ ਇਹਨਾਂ ਦਾ ਹੀ ਸੀ, ਬਾਬੇ ਦਾ ਹੀ ਸੀ।
ਜੀ, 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 ਜੀ।
ਮਤਲਬ ਇੱਕ ਗੱਲ ਕਰਦੇ ਹਾਂ ਆਪਾਂ, ਜਦੋਂ ਇਹ ਹੁਣ ਕਹਿੰਦੇ ਵੀ ਤਿਆਰੀ ਕਰ ਰਹੇ ਆ ਵਿਧਾਨ ਸਭਾ ਜੈਤੋ ਹਲਕੇ ਤੋਂ, ਤੇ ਅਸੀਂ ਇਹਨਾਂ ਦੀ ਇੰਟਰਵਿਊ ਕੀਤੀ ਸੀ, ਉਹ ਇੰਟਰਵਿਊ ਦੇ ਵਿੱਚ ਲੋਕ ਥੱਲੇ ਕਮੈਂਟ ਕਰ ਰਹੇ, ਕਹਿੰਦੇ ਨਹੀਂ ਇਹ ਤਾਂ ਇੱਥੋਂ ਦਾ ਬੰਦਾ ਹੀ ਹੈ ਨਹੀਂ।
ਹਾਂਜੀ, ਉਹ ਝੂਠੇ ਆ ਜੀ, ਅਸੀਂ ਸੱਚੇ ਹਾਂ। ਇੱਥੋਂ ਦੇ ਜੰਮੇ ਜਾਏ ਹੈ ਤੇ ਆਹੀ ਪੈਲੀ ਆ ਦੇਖੋ, 3 ਕਿੱਲੇ ਇਹਨਾਂ ਦੀ ਜ਼ਮੀਨ ਸੀ।
ਜੀ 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 ਜੀ। ਤੇ ਮਤਲਬ ਫਿਰ ਤੁਸੀਂ ਜਦੋਂ ਇਹਨਾਂ ਤੋਂ ਪੈਲੀ ਲਈ ਤੇ ਤੁਸੀਂ ਲਈ ਸੀ? ਹਾਂਜੀ, ਤੁਹਾਡਾ ਕੀ ਨਾਮ ਹੈ?
ਆ ਲੈ ਜੀ।
ਮੇਰਾ ਨਾਮ ਠਾਣਾ ਸਿੰਘ ਜੀ।
ਹਾਂਜੀ ਠਾਣਾ ਸਿੰਘ ਜੀ, ਕੀ ਸੱਚਾਈ ਹੈ ਇਹ? ਕਹਿੰਦੇ ਵੀ ਇਹ ਸਫਰੀ ਦਾ ਪਿੰਡ ਨਹੀਂ ਹੈਗਾ।
ਇਹ ਵੇਖੋ ਜੀ, ਇਹ ਤਾਂ ਬੱਚੇ ਸੀ ਉਦੋਂ ਜਾਂ ਥੋੜੀ ਉਮਰ ਸੀ ਨਾ।
ਹੂੰ ਜੀ।
ਇਹਨਾਂ ਦੇ ਬਜ਼ੁਰਗ ਸੀ ਬਾਬਾ ਜੀ ਨੇ, ਜਿਹਨਾਂ ਦੇ ਪੈਲੀ ਦਾ ਸਰਦਾਰ ਜਾਗਰ ਸੀ, ਉਹਨਾਂ ਦੇ ਪੈਲੀ ਲਈ।
ਜੀ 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 ਜੀ।
ਉਹ ਇੱਥੋਂ ਦੇ ਵਸਨੀਕ, ਪੱਕੇ ਵਸਨੀਕ ਇੱਥੋਂ ਦੇ।
ਜੀ।
ਕੋਈ ਜਿਹੜਾ ਕਹਿੰਦਾ ਵੀ ਨਹੀਂ ਇੱਥੋਂ ਦੇ ਵਸਨੀਕ, ਮੈਂ ਉਹ ਜ਼ਿੰਮੇਵਾਰ, ਮੈਂ ਵੀ ਜਾਇਦਾਦ ਲਈ ਹੈ।
ਜੀ।
ਸਾਡੇ ਕੋਲੇ ਰਹੇ ਆ ਬਹੁਤ ਸਾਲ, 25-30 ਸਾਲ ਇੱਥੇ ਰਹੇ ਆ ਉਹ।
ਹੂੰ ਹੂੰ ਹੂੰ
ਇਹਨਾਂ ਦੀ ਜਾਇਦਾਦ ਸੀ, ਉਹ ਜਾਇਦਾਦ ਅਸੀਂ ਬਹਿ ਲਈ।
ਜੀ।
ਉਹ ਬਹਿ ਸਾਡੇ ਕੋਲ ਸਾਰਾ ਸਬੂਤ ਆ ਕਿ ਉਹ ਪੈਲੀ ਆ, 3 ਕਿੱਲੇ ਸਾਡੇ ਕੋਲੇ, 3 ਕਿੱਲੇ ਪਰਾਂ ਸਰਪੰਚਾਂ ਕੋਲੇ।
ਜੀ ਜੀ।
ਕੋਈ ਆਖੇ ਵੀ ਇੱਥੇ ਵਸਨੀਕ ਨਹੀਂ, ਵਸਨੀਕ ਕਿੱਥੋਂ ਦੇ ਹੈਗੇ? ਜਾਂ ਦਾਦਾ ਜੀ ਸੀ ਤਾਂ ਛੋਟੇ ਸੀ ਬਿਲਕੁਲ, ਤੇ ਮੈਨੂੰ ਆਪਾਂ ਕਹਿੰਦੇ ਵੀ ਨਹੀਂ ਬੱਚੇ ਸੀ, ਨਹੀਂ ਪਤਾ ਸੀ।
ਹੂੰ ਹੂੰ
ਹੋਰ ਕਿਸੇ ਗੱਲ ਦੇ ਜ਼ਿੰਮੇਵਾਰ ਹੈ ਵੀ ਇੱਥੇ ਵਸਨੀਕ ਕੌਣ ਆ, ਵੀ ਇੱਥੇ ਵਸਨੀਕ ਨਹੀਂ ਹੈ, ਬਿਲਕੁਲ ਵਸਨੀਕ ਇੱਥੋਂ।
ਹੂੰ ਹੂੰ।
ਫਾਦਰ ਸਾਹਿਬ ਦਾ ਨਾਮ ਤੁਹਾਨੂੰ?
ਤੇ ਇਹਨਾਂ ਦੇ ਫਾਦਰ ਜਿਹੜੇ ਸੀਗੇ, ਇਹਨਾਂ ਦੇ ਫਾਦਰ ਤੋਂ ਜ਼ਮੀਨ ਲਈ ਸੀ ਤੁਸੀਂ ਕਿ ਇਹਨਾਂ ਦੇ ਦਾਦੇ ਤੋਂ ਲਈ ਸੀ?
ਦਾਦੇ ਤੋਂ, ਜਾਗਰ ਸਿੰਘ ਤੋਂ।
ਅੱਛਾ, ਜਾਗਰ ਸਿੰਘ ਤੋਂ ਲਈ ਸੀ, ਠੀਕ ਹੈ।
ਹਾਂ
ਮਤਲਬ ਇਹ ਕਿਤੇ ਨਾ ਕਿਤੇ ਕਹਿੰਦੇ ਵੀ ਲੋਕ ਜਦੋਂ ਕੋਈ ਬੰਦਾ ਬੁਲੰਦੀਆਂ ਛੂੰਹਦਾ ਹੈਗਾ, ਚੜਨ ਵਾਸਤੇ ਹੁੰਦਾ, ਉਹਨੂੰ ਸਿੱਟਣ ਵਾਸਤੇ ਬਹੁਤ ਕੁਝ ਉਪਰਾਲੇ ਕਰਦੇ ਆ ਰਾਜਨੀਤਿਕ।
ਹਾਂਜੀ।
ਲੱਗਦਾ ਕਿਤੇ ਨਾ ਕਿਤੇ ਉਹ ਜਿਹੜੇ ਕਮੈਂਟ ਕਰ ਰਹੇ ਆਹੀ ਗੱਲ ਕਰ ਰਹੇ।
ਦੇਖੋ ਜੀ, ਉਹਨਾਂ ਨੇ ਤਾਂ ਕਮੈਂਟ ਕਰਨਾ ਹੀ ਹੈ ਵੀ ਇੱਥੋਂ ਨਹੀਂ, ਉਹ ਸਭ ਕੁਝ ਕਹਿਣਗੇ ਨਹੀਂ ਇੱਥੋਂ ਦੇ, ਪਰ ਅਸੀਂ ਕਹਿ ਰਹੇ ਵੀ ਇੱਥੋਂ ਦੇ ਜੰਪਲ ਇੱਥੋਂ ਦੇ, ਇੱਥੋਂ ਜਾਇਦਾਦ ਲਈ ਇਹਨੇ, ਦਾਦਾ ਜੀ ਤੋਂ ਜਾਇਦਾਦ ਲਈ, ਕੋਈ ਧੋਖਾ ਧੜੀ ਨਹੀਂ, ਸਾਨੂੰ ਖੁਸ਼ੀ ਹੋ ਕੇ ਦੇ ਕੇ ਗਏ ਆ, ਅਸੀਂ ਖੁਸ਼ੀ ਹੋ ਕੇ ਲਈ ਆ।
ਹੂੰ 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 ਹੂੰ
ਅਸੀਂ ਬਸਦੇ ਹਾਂ, ਪੈਲੀ ਨਹੀਂ ਸਹੀ ਇੱਥੇ ਕੋਈ ਨਹੀਂ, ਇੱਥੇ ਵਸਨੀਕ ਪੱਕੇ ਆ, ਅਸੀਂ 30 ਸਾਲ ਇੱਥੇ ਰਹੇ ਆ ਕੋਈ ਇਹਨਾਂ ਦੇ ਬਜ਼ੁਰਗ, ਇਹਨਾਂ ਦੇ ਦਾਦਾ ਜੀ।
ਹੂੰ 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 ਹੂੰ
ਚਲੋ ਇਹ ਬੱਚੇ ਪੁੱਤਰ ਛੋਟੇ ਸੀ, ਨਹੀਂ ਆ ਸਕੇ ਉਦੋਂ ਇਹ।
ਹੂੰ
ਅੱਜ ਆਏ ਆ, ਠੀਕ ਆ, ਹੁਣ ਜੀ ਸਦਕੇ ਇਹਨਾਂ ਦਾ ਪਿੰਡ ਹੈ ਇਹਨਾਂ ਦਾ।
ਹੂੰ।
ਹੋਰ ਜੇ ਕੋਈ ਗੱਲ ਆ ਉਹ ਦੱਸੋ।
ਜੇ ਮੰਨ ਲਓ ਹੁਣ ਕੱਲ ਨੂੰ ਇਹ ਵਿਧਾਨ ਸਭਾ ਦੇ ਵਿੱਚ ਖੜੇ ਹੁੰਦੇ ਆ, ਤੁਹਾਨੂੰ ਲੱਗੂਗਾ ਵੀ ਯਾਰ ਸਾਡੇ ਪਿੰਡ ਦਾ ਵੀ ਅੱਜ ਐਮਐਲਏ ਬਣਨ ਜਾ ਰਿਹਾ?
ਹਾਂ ਜੀ, ਲੱਗੂਗਾ ਸਾਨੂੰ, ਲੱਗੂ ਕਿਉਂ ਨਾ?
ਹੂੰ ਹੂੰ
ਅਸੀਂ ਇਹ ਗੱਲ ਤੇ ਖੁਸ਼ ਹਾਂ। ਅਸੀਂ ਜੋ ਹੋਇਆ ਵੀ ਅੱਜ ਮਦਦ ਵੀ ਕਰਾਂਗੇ ਅਸੀਂ, ਕੋਈ ਚੱਕਰ ਨਹੀਂ।
ਹੂੰ।
ਹਾਂ, ਹੋਰ ਕੋਈ ਜਿਹੜੀ ਕੋਈ ਗੱਲ ਹੋਰ ਦੱਸੋ ਸਾਨੂੰ ਵੀ ਕਿਉਂ ਨਹੀਂ।
ਇਹ ਬਜ਼ੁਰਗੋ, ਲੱਗਦਾ ਕਿਤੇ ਨਾ ਕਿਤੇ ਜਦੋਂ ਪਿੰਡ ਦੇ ਬੰਦਾ ਕੋਈ ਇਲੈਕਸ਼ਨ ਖੜਾ ਹੁੰਦਾ, ਜਿਵੇਂ ਇਹ ਤਾਂ ਹੁਣ ਵੱਡੀਆਂ ਵੋਟਾਂ 'ਚ ਖੜਾ ਹੋਊਗਾ ਬਾਈ, ਤੇ ਮਹਿਸੂਸ ਜਾਂ ਹੋਊਗੀ ਗੱਲ ਇਹ ਵੀ ਮਤਲਬ ਵੀ ਸਾਡੇ ਪਿੰਡ ਦਾ ਬੰਦਾ?
ਹਾਂਜੀ, ਕਿਵੇਂ ਮਹਿਸੂਸ ਜੀ? ਹਾਂ, ਪਿੰਡ ਦਾ ਬੰਦਾ ਜੀ, ਆਖਾਂਗੇ ਜੀ ਭਾਵੇਂ ਕਿੱਥੇ ਖਵਾ ਲਿਓ, ਸਾਡੇ ਪਿੰਡ ਦਾ ਜੰਮਿਆ ਜਾਏ ਇੱਥੋਂ ਦਾ ਹੀ।
ਹੂੰ ਹੂੰ ਹੂੰ। ਸੋ ਗੱਲਬਾਤ ਵੀ ਕਰਾਂਗੇ ਬਾਈ, ਤੁਹਾਨੂੰ ਵੀ ਸ਼ਾਇਦ ਤੁਹਾਡੀ ਉਮਰ ਤੋਂ ਤਾਂ ਪਹਿਲਾਂ ਦੀ ਗੱਲ ਹੈ ਹਨਾ, ਤੁਸੀਂ ਵੀ ਕਿਤੇ ਜ਼ਿਕਰ ਕੀਤਾ ਹੋਣਾ ਜਦੋਂ ਬਾਈ ਦੀ ਵੀਡੀਓ ਦੇਖੀ ਸੀ?
ਨਹੀਂ, ਜੇਕਰ ਅਸੀਂ ਇੱਥੇ ਕਰਦੇ ਸੀ ਬੈਂਚ ਤੇ ਵੀ ਇਹ ਬੰਦਾ ਬਹਿਬਲ ਕਲਾਂ ਪਿੰਡ ਕਹਿ ਰਿਹਾ ਹਨਾ, ਤੇ ਫਿਰ ਤਾਇਆ ਜੀ ਨਾਲ ਗੱਲ ਕੀਤੀ ਅੱਜ ਜਦੋਂ ਇਹ ਸਾਡੇ ਕੋਲੇ ਆਏ ਜੀ, ਤੇ ਤਾਇਆ ਜੀ ਨੇ ਦੱਸਿਆ ਵੀ ਹਾਂ ਆਪਾਂ ਇਹਨਾਂ ਤੋਂ ਜ਼ਮੀਨ ਲਈ ਸੀਗੀ।
ਹੂੰ ਜੀ ਜੀ।
ਸਾਡੀ ਸੁਰਤ ਤੋਂ ਤਾਂ ਪਹਿਲਾਂ ਦੀ ਗੱਲ ਆ ਜੀ।
ਤੁਹਾਡੀ ਸੁਰਤ ਪਹਿਲਾਂ।
ਹਾਂਜੀ ਹਾਂਜੀ।
ਮਤਲਬ ਜਦੋਂ ਆਪਾਂ ਕਈ ਵਾਰੀ ਹਾਸੋਹੀਣੀ ਪੈ ਜਾਂਦੇ ਆ ਹਨਾ, ਵੀ ਅਗਲਾ ਕਹਿੰਦਾ ਯਾਰ ਇਹ ਤਾਂ ਵੋਟਾਂ ਖੜਾ ਹੋਣ ਦਾ ਮਾਰੀ ਆਪਦਾ ਪਿੰਡ ਬਹਿਬਲ ਦੱਸੀ ਜਾਂਦਾ, ਤੁਹਾਨੂੰ ਵੀ ਐਂ ਲੱਗਿਆ ਸੀਗਾ?
ਹਾਂਜੀ ਹਾਂਜੀ। ਕੇਰਾਂ ਤਾਂ ਲੱਗਿਆ ਸੀ ਸਾਨੂੰ ਵੀ ਜੀ, ਵੀ ਆਪਾਂ ਜਦੋਂ ਜਾਣਦੇ ਹੀ ਨਹੀਂ ਸੀਗੇ ਹਨਾ ਜੀ, ਤੇ ਫਿਰ ਜਦੋਂ ਅੱਜ ਤਾਇਆ ਜੀ ਨਾਲ ਗੱਲ ਕੀਤੀ, ਉਹ ਕਹਿੰਦਾ ਹਾਂ ਇਹ ਇੱਥੋਂ ਦੇ ਜੰਮਪਲ ਆ ਜੀ ਤੇ ਇਹਨਾਂ ਦੇ ਦਾਦਾ ਜੀ ਤੋਂ ਆਪਾਂ ਜ਼ਮੀਨ ਲਈ ਸੀ, ਇੱਥੇ ਰਹੇ ਆ ਇਹ 25-30 ਸਾਲ ਆਪਣੇ ਕੋਲੇ, ਨਾਲ ਹੀ ਘਰ ਪਾਇਆ ਸੀਗਾ ਜੀ।
ਜੀ ਜੀ ਮਤਲਬ ਕਿਤੇ ਨਾ ਕਿਤੇ ਲੋਕਾਂ ਨੂੰ ਕਹਿੰਦੇ ਹੁੰਦੇ ਵੀ ਕਮੈਂਟ ਕਰਕੇ ਤੋਂ ਦੱਸਣਾ ਹੁੰਦਾ ਕਿ ਬੰਦਾ ਇਹ ਸਾਡੇ ਹਲਕੇ 'ਚ ਨਾ ਆਵੇ, ਹਨਾ?
ਹਾਂਜੀ। ਹਾਂਜੀ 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 ਇਹੀ ਗੱਲ ਸੀਗੀ ਜੀ, ਸਹੀ ਹੈ।
ਇਹੀ ਗੱਲ ਸੀ। ਫਿਰ ਤੁਹਾਨੂੰ ਕਿਵੇਂ ਲੱਗਿਆ?
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਵੀ ਸਹੀ ਹੈ ਇਹ ਬੰਦਾ, ਵੀ ਇੱਥੋਂ ਦੇ ਵਸਨੀਕ, ਜੋ ਤਾਇਆ ਜੀ ਨੇ ਦੱਸਿਆ ਵੀ ਇਹ 30 ਸਾਲ ਇੱਥੇ ਰਹੇ ਆ।
ਜੀ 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 ਜੀ।
ਹਾਂਜੀ, ਤੇ ਸਾਡੇ ਗੁਆਂਢੀ ਸੀ ਇੱਥੇ ਜੀ, ਇੱਥੇ ਰਹਿੰਦੇ ਰਹੇ ਆ, ਇੱਥੋਂ ਦੇ ਜੰਮੇ ਪਲੇ ਆ ਜੀ ਇਹ ਤਾਇਆ ਜੀਆਂ ਦੇ।
ਟਿਕਟ ਮਿਲਣਾ ਨਾ ਮਿਲਣਾ ਤਾਂ ਬਾਅਦ ਦੀ ਗੱਲ ਹੁੰਦੀ।
ਉਹ ਤਾਂ ਬਾਅਦ ਦੀਆਂ ਗੱਲਾਂ ਜੀ।
ਜੀ।
ਅੱਗੇ ਮਿਹਨਤ ਤਾਂ ਹਰੇਕ ਬੰਦੇ ਨੇ ਕਰਨੀ ਹੈ, ਹਨਾ।
ਮੰਨ ਲਓ ਜੇ ਕਿਤੇ ਮਿਹਨਤ ਕਰਦਾ ਬੰਦਾ, ਟਿਕਟ ਕਲੀਅਰ ਹੋ ਜਾਂਦੀ ਹੈ ਨਾ, ਫਿਰ ਤੁਹਾਨੂੰ ਐਂ ਲੱਗੂਗਾ ਕਿ ਯਾਰ ਇਹ ਸਾਡੇ ਪਿੰਡ ਦਾ ਤੇ ਅਸੀਂ ਵੱਧ ਸਪੋਰਟ ਕਰੀਏ?
ਹਾਂਜੀ, ਹਾਂਜੀ, ਹਾਂ, ਫਿਰ ਪਿੰਡ ਦੇ ਤਾਂ ਹਰੇਕ ਬੰਦਾ ਹੀ ਸਪੋਰਟ ਕਰਦਾ ਜੀ, ਹਨਾ। ਸਾਰਾ ਪਿੰਡ ਹੀ ਸੋਚਦਾ ਵੀ ਆਪਣੇ ਪਿੰਡ ਦਾ ਬੰਦਾ ਯਾਰ ਫਿਰ, ਹਨਾ।
ਇਹ ਲੱਗਦਾ ਕਿਤੇ ਨਾ ਕਿਤੇ ਜੇ ਪਿੰਡ ਦਾ ਬੰਦਾ ਆਪਦਾ ਖੜਾ ਹੋਵੇ ਤੇ ਇਹ ਮਹਿਸੂਸ ਹੁੰਦਾ ਕਿ ਯਾਰ ਜੇ ਪਿੰਡ ਦਾ ਬੰਦਾ ਹੋਊਗਾ ਤਾਂ ਪਿੰਡ ਨੂੰ ਵੱਧ ਪ੍ਰੈਫਰੈਂਸ ਦੇਊਗਾ, ਹਨਾ?
ਹਾਂਜੀ ਹਾਂਜੀ, ਇਹ ਤਾਂ ਸਾਰਾ ਪਿੰਡ ਹੀ ਕਹਿੰਦਾ ਜੀ ਫਿਰ ਵੀ ਸਾਡੇ ਪਿੰਡ ਦਾ ਬੰਦਾ ਜੇ ਕੋਈ ਉੱਚੀ ਬੁਲੰਦੀ ਛੂਹੂਗਾ ਤਾਂ ਫਿਰ ਸਾਨੂੰ ਵੀ ਕੋਈ ਕਾਮਯਾਬ ਕਰੂਗਾ, ਹਨਾ।
ਬਿਲਕੁਲ ਬਿਲਕੁਲ।
ਹਾਂ, ਪਿੰਡ ਬਾਰੇ ਸੋਚੂਗਾ ਉਹ।
ਬਿਲਕੁਲ ਬਿਲਕੁਲ।
ਹਾਂਜੀ।
ਠੀਕ ਹੈ ਬਾਈ ਜੀ, ਕਿਵੇਂ ਲੱਗਦਾ ਜਦੋਂ ਮਤਲਬ ਇਹੋ ਜਿਹੀਆਂ ਲੋਕ ਗੱਲਾਂ ਕਰਦੇ ਕਿ ਯਾਰ ਇਹ ਪਿੰਡ ਦਾ ਹੀ ਹੈ ਨਹੀਂਗਾ, ਤੇ ਕਿਵੇਂ ਜਿਹਾ ਮਹਿਸੂਸ ਹੁੰਦਾ ਫਿਰ ਤੁਹਾਨੂੰ, ਤੁਸੀਂ ਇਹਨਾਂ ਦੇ ਮਤਲਬ ਕਜ਼ਨ ਬ੍ਰਦਰ?
ਨਹੀਂ, ਅਸੀਂ ਤਾਂ ਇੱਥੋਂ ਦੇ ਵਸਨੀਕ ਹੀ ਇੱਥੇ ਹੀ ਹੈ, ਮੇਰੇ ਚਾਚਾ ਜੀ ਦਾ ਬੇਟਾ।
ਜੀ ਜੀ।
ਹਾਂਜੀ, ਇੱਥੇ ਬਹੁਤ ਚਿਰ ਰਹੇ ਇੱਥੇ। ਇਹਨੂੰ ਨਹੀਂ ਪਤਾ ਸੀਗਾ, ਇਹਨੇ ਮੈਨੂੰ ਪੁੱਛਿਆ, ਫਿਰ ਮੈਂ ਦੱਸਿਆ ਇਹਨਾਂ ਦਾ ਨਾਮ, ਫਿਰ ਅਸੀਂ ਅੱਜ ਇੱਥੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਾਖਾ ਸਿੰਘ।
ਤੁਸੀਂ ਕਿੱਥੇ ਰਹਿੰਦੇ ਹੋ?
ਫਰੀਦਕੋਟ।
ਫਰੀਦਕੋਟ ਰਹਿੰਦੇ ਹੋ।
ਹਾਂਜੀ।
ਤੁਸੀਂ ਵੀ ਇਹਨਾਂ ਦੇ ਨਾਲ ਹੀ ਚਲੇ ਗਏ ਸੀ ਕਿ ਬਾਅਦ ਚ ਗਏ ਹੋ?
ਨਹੀਂ, ਅਸੀਂ ਤਾਂ ਪਹਿਲਾਂ ਬਜ਼ੁਰਗ ਸੀਗੇ ਨਾ।
ਅੱਛਾ ਅੱਛਾ ਅੱਛਾ।
ਉਦੋਂ ਚਲੇ ਗਏ, ਫਿਰ ਜ਼ਮੀਨ ਵੇਚ ਗਏ।
ਮਤਲਬ ਇਹ ਤੁਹਾਡੇ ਕਹਿੰਦੇ ਚਾਚੇ ਦਾ ਬੇਟਾ?
ਹਾਂਜੀ, ਚਾਚੇ ਦਾ ਬੇਟਾ।
ਚਾਚੇ ਦਾ।
ਹਾਂਜੀ।
ਠੀਕ ਹੈ। ਸੋ ਇਹ ਸਨ ਸਫਰੀ ਦਾ ਜਿਵੇਂ ਦੱਸਿਆ ਸਫ਼ਰ ਕਿ ਬਹਿਬਲ ਕਲਾਂ ਤੋਂ ਸ਼ੁਰੂ ਹੋ ਕੇ ਤੇ ਫਰੀਦਕੋਟ ਜਾ ਕੇ ਸਮਾਪਤ ਹੁੰਦਾ ਸਫ਼ਰ, ਪਰ ਚੱਲਦਾ ਚੱਲਦਾ ਸਫ਼ਰ ਦੁਬਾਰਾ ਫੇਰ ਬਹਿਬਲ ਦੇ ਵਿੱਚ ਆ ਜਾਂਦਾ। ਕਿਤੇ ਨਾ ਕਿਤੇ ਵਿਰੋਧੀਆਂ ਨੂੰ ਇਹ ਦੇਖਣਾ ਹੋਏਗਾ ਕਿ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਕਿਸੇ ਤੇ ਵੀ ਕਮੈਂਟ ਕਰਨਾ ਇਸ ਤਰ੍ਹਾਂ ਠੀਕ ਨਹੀਂ ਹੁੰਦਾ। ਹਰੇਕ ਬੰਦਾ ਕੋਈ ਐ ਨਹੀਂ ਦੱਸਦਾ ਹੁੰਦਾ ਕਿ ਮੇਰਾ ਪਿੰਡ ਆ ਤੇ ਮੇਰਾ ਪਿੰਡ ਉਹ ਆ, ਪਰ ਪਿੰਡਾਂ ਵਾਸਤੇ ਇਹ ਧਿਆਨ ਦੇਣਾ ਜ਼ਰੂਰੀ ਗੱਲ ਹੈ। ਬਣੇ ਰਹੋ, ਫਿਰ ਮਿਲਦੇ ਤੁਹਾਡੇ ਨਾਲ ਅਗਲੀ ਖਬਰ ਦੇ ਨਾਲ।